ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕੋਈ ਰਿਪਲਾਈ ਨਾ ਸਮਝੋ ਇਹਨੂੰ ਵੀ, ਇਹ ਸਵਾਲ ਹੈ ਮੇਰਾ ਆਪਣਾ ਰੋਮੀ ਬਾਈ ਨੂੰ। ਉਹ ਸਾਰੇ ਬੰਦੇ ਜਿੰਨੇ ਵੀ ਆ, ਲੱਖਾ ਸਿਧਾਣਾ, ਭਾਨਾ ਸਿੱਧੂ, ਰਫਤਾਰ ਰਾਏ, ਤੇ ਨਾਲ ਵਿੱਚ ਆਪਣਾ ਅਨਮੋਲ ਕਵਾਤਰਾ ਬਾਈ, ਸਾਰਿਆਂ ਨੂੰ ਮਾੜੇ ਹੀ ਕਹਿਣ ਲੱਗਿਆ ਵਾ ਵੀ ਹਾਂਜੀ ਗਲਤ ਹੈ ਬੰਦੇ। ਚਲੋ ਇੱਕ ਵਾਰੀ ਮੰਨ ਲਈ ਆਪਾਂ ਨੇ ਗੱਲ ਉਹਦੀ ਵੀ ਠੀਕ ਹੈ, ਗਲਤ ਹੈ ਬੰਦੇ ਉਹ, ਤਾਂ ਫਿਰ ਹੁਣ ਅੱਗੇ ਹੋਰ ਆਪਾਂ ਨੇ ਕਰਨਾ ਕਿਆ ਬਾਈ? ਤੁਸੀਂ ਆਪ ਬੈਨ ਹੋ ਇੱਥੇ, ਹੈ ਨਾ? ਤੁਸੀਂ ਕਿਹਾ ਕਿ ਇੱਕ ਵੀਡੀਓ ਮੈਂ ਤੁਹਾਡੀ ਸੁਣੀ ਹੈ ਪਹਿਲਾਂ ਵੀ ਮੈਂ ਬੈਨ ਹੈ, ਮੈਂ ਆ ਨਹੀਂ ਸਕਦਾ। ਤਾਂ ਫਿਰ ਬਾਈ ਆਹ ਵੀਡੀਓ ਪਾ ਕੇ ਕਿਆ ਮਿਲ ਜਾਣਾ ਆਪਾਂ ਨੂੰ? ਤੁਸੀਂ ਕਹਿੰਦੇ ਇਹ ਕੰਮ ਨਹੀਂ ਕਰਦੇ, ਕੰਮ ਕਰੇ ਕਿਆ ਉਹ? ਉਹਨਾਂ ਕੋਲ ਕਿਹੜੀ MP MLA ਦੀ ਪਾਵਰ ਹੈ ਜਿਹੜਾ ਵੀ ਕੰਮ ਕਰਦਾ? ਮੈਂ ਭਾਨਾ ਸਿੱਧੂ ਲੱਗਿਆ ਤਾ ਨਾ ਕੰਮ ਕਰਨ, ਤਾਂ ਕਿਆ ਬਣਿਆ? ਇਸੀ ਨੂੰ ਬਾਈ ਲੱਤਾਂ ਖਿੱਚਣਾ ਕਿਹਾ ਜਾਂਦਾ। ਜਾਂ ਤਾਂ ਆਪ ਆਣ ਕੇ ਆ ਜਾਓ ਇੱਥੇ, ਲੱਗੋ ਮੂਹਰੇ, ਬਣੋ ਆਗੂ, ਪਤਾ ਲੱਗ ਜੂਗਾ ਤੁਹਾਨੂੰ ਵੀ। ਅਨਮੋਲ ਕਵਾਤਰਾ ਬਾਈ ਨੇ ਕਿਆ ਮਾੜਾ ਕਰਿਆ ਜੀ? ਕਿੰਨੇ ਬੰਦੇ ਆਉਂਦੇ ਉਹਦੇ ਕੋਲ? ਤੁਸੀਂ ਗੱਲ ਕਰ ਰਹੇ ਹੋ ਉਹ ਤੋਂ ਬਾਅਦ ਦੀਪ ਸਿੱਧੂ ਬਾਈ ਦੀ। ਦੀਪ ਸਿੱਧੂ ਬਾਈ ਕਹਿੰਦਾ ਕਿਆ ਤਾ ਵੀ ਹਾਂ ਜੀ ਪੰਜਾਬੀਓ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਰਹੇ ਤੁਸੀਂ, ਇਹ ਤਾਂ ਆਪਣੇ ਹੀ ਲੱਤਾਂ ਲੱਗੀਆਂ ਵੀ ਖਿੱਚਣ, ਛਿੱਤਰੋ ਛਿੱਤਰੀ ਆਪਸ 'ਚ ਹੋਈ ਜਾਓ ਬਸ। ਜੇ ਕੋਈ ਸਿੱਖਣਾ ਤਾਂ ਧਰੁਵ ਰਾਠੀ ਮੁੰਡਾ, ਉਹਨੇ ਵੀਡੀਓ ਪਾਈ ਹੈ ਇੱਕ। ਜੇ ਬਾਈ ਤੁਹਾਨੂੰ ਚਾਰ ਬੰਦੇ ਸੁਣਦੇ ਐ ਤਾਂ ਤੁਸੀਂ ਆਪਣੀ ਗੱਲ ਉਹਨਾਂ ਤੱਕ ਕਿਉਂ ਨਹੀਂ ਪਹੁੰਚਾ ਸਕਦੇ ਵੀ MSP ਦੀ ਆ ਹੈ ਤੇ ਮੋਦੀ ਨੇ ਆਹ ਗੱਲ ਕਹੀ ਤੀ ਆਪਾਂ ਨੂੰ, ਆਪਾਂ ਨੇ ਉਹ ਗੱਲ ਤੇ ਤਾਂ ਆਉਣਾ ਨਹੀਂ। ਉਹਨੇ ਆ ਕਿਉਂ ਕਿਹਾ ਜੀ, ਉਹਨੇ ਆ ਕਿਉਂ ਕਿਹਾ, ਉਹਨੇ ਆ ਕਿਉਂ ਕਿਹਾ, ਬਸ ਆਪਾਂ ਇੱਥੇ ਤੱਕ ਹੈ। ਜੇ ਕੁਛ ਕਰਨਾ ਤੇ ਮੇਰਾ ਬਾਈ ਆਣ ਕੇ ਅੱਗੇ ਲੱਗੋ, ਨਹੀਂ ਆ ਬੈਠ ਕੇ ਕਮਰੇ 'ਚ ਫੋਨ ਭਕਾਈ ਮਾਰਨੇ ਦਾ ਕੋਈ ਫਾਇਦਾ ਨਹੀਂ, ਨਾ ਇਹਦੇ ਨਾਲ ਕੁਛ ਮਿਲਣ ਲੱਗਿਆ। ਸਮਝ ਨਹੀਂ ਲੱਗਦੀ। ਪਹਿਲਾਂ ਜਦ ਭਾਨੇ ਸਿੱਧੂ ਦੀ ਲੱਗੇ ਤੁਸੀਂ ਗੱਲ ਕਰਨ, ਹਾਂਜੀ ਤੇ ਪੁਰਾਣੀ ਵੀਡੀਓ ਦਿਖਾ ਦਿਓ। ਚਲੋ ਮੰਨ ਲਿਆ ਕਿਤੇ ਗਲਤੀ ਕਰੀ ਹੈ ਬੰਦੇ ਨੇ, ਉੱਥੇ ਗਲਤ ਤਾਂ ਠੀਕ ਹੈ, ਆਪਾਂ ਨੇ ਮੰਨ ਲਿਆ। ਪਰ ਹੁਣ ਤਾਂ ਲੋਕਾਂ ਦੇ ਪੈਸੇ ਮੜਾ ਰਿਹਾ ਨਾ ਉਹ, ਬਿਨਾਂ ਕਿਸੇ ਪਾਵਰ ਤੋਂ ਲੱਗਿਆ ਤਾਂ ਕੰਮ ਕਰਨ, ਅਗਲੇ ਨੇ ਚੱਕ ਕੇ ਜੇਲ੍ਹ 'ਚ ਪਹੁੰਚਾ ਤਾ। ਹੁਣ ਹੋਰ ਕਿਆ ਕਰੇ ਉਹ, ਦੱਸੋ ਮੈਨੂੰ। ਕਹਿੰਦੇ ਆਪਾਂ ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਆਹ ਪਹਿਰਾ ਦੇ ਹੋ ਰਿਹਾ ਵੀ ਹਾਂਜੀ ਆਪਸ 'ਚ ਲੜੀ ਜਾਓ। ਆਪਸ 'ਚ ਲੜਨੇ ਦਾ ਮੌਕਾ ਹੈਗਾ ਬਾਈ ਇਹ? ਤੀਆ ਬੰਦਾ ਤਾਂ ਸਾਨੂੰ ਮਾਰਨੇ ਪਰ ਆਇਆ ਵਾ, ਆਇਆ ਵਾ ਕਿਆ ਮਾਰ ਰਿਹਾ ਉਹ ਤਾਂ। ਉੱਥੇ ਨਹੀਂ ਆਪਾਂ ਨੇ ਗੱਲ ਕਰਨੀ ਕੋਈ ਵੀ। ਜਿਨ੍ਹਾਂ ਨੂੰ ਸਵਾਲ ਪੁੱਛਣਾ ਉੱਥੇ ਤੇ ਆਪਾਂ ਨੂੰ ਡਰ ਲੱਗਦਾ, ਆਪਾਂ ਸਵਾਲ ਨਹੀਂ ਪੁੱਛ ਸਕਦੇ ਉਹਨਾਂ ਨੂੰ। ਤੁਸੀਂ ਬਾਹਰ ਬੈਠੇ ਹੋ ਬਾਈ, ਆਪਾਂ ਇੱਥੇ ਬੈਠੇ ਹਾਂ, ਆਪਾਂ ਉਹ ਲੈਵਲ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਸਮ ਕਦੀ ਸਵਾਲ ਚੱਕ ਸਕਦੇ ਆ ਜ਼ਿਆਦਾ ਬੜੇ। ਧਰੁਵ ਰਾਠੀ ਮੁੰਡੇ ਨੇ ਵੀਡੀਓ ਪਾਈ ਹੈ ਨਾ, ਤਰਥੱਲੀ ਮਚਾਤੀ ਉਹਨੇ ਸਾਰੇ ਉਹਦੇ 'ਚ, ਤੇ ਫਿਰ ਆਹ ਕੰਮ ਆਪਾਂ ਕਿਉਂ ਨਹੀਂ ਕਰ ਸਕਦੇ? ਬੈਠ ਕੇ ਬਾਈ ਭਕਾਈ ਮਾਰਨੇ ਦਾ ਕੋਈ ਫਾਇਦਾ ਨਹੀਂ। ਜੇ ਕੁਛ ਕਰ ਸਕਦੇ ਆ ਤਾਂ ਆਓ, ਬਣੋ ਆਗੂ ਮੂਹਰੇ। ਦੂਏ ਦੇ ਮੋਢੇ ਪਰ ਰੱਖ ਕੇ ਚਲਾਣੀ ਬਹੁਤ ਸੌਖੀ ਹੈ ਵੀ ਹਾਂਜੀ ਉਹਨੇ ਆਹ ਕਿਉਂ ਨਹੀਂ ਕਰਿਆ।
ਤੇ ਗੱਲ ਆ ਗਈ ਆਪਣਾ ਧਾਨੇ ਦੀ, ਕਹਿੰਦੇ ਲੱਖਾ ਹੈ ਨਹੀਂ ਉੱਥੇ। ਜੇ ਲੱਖਾ ਹੁੰਦਾ ਵੀ ਤਾਂ ਕਿਆ ਹੋ ਜਾਣਾ, ਤਾਂ ਇਹ ਗੱਲ ਦੱਸ ਦੇ ਮੈਨੂੰ। ਫਿਰ ਜਿਹੜੇ ਬੰਦੇ ਨੇ ਉੱਥੇ ਵਿਰੋਧ ਕਰਿਆ ਲੱਖੇ ਬਾਈ ਦਾ ਵੀ ਹਾਂ ਉਰੇ ਤੇ ਚਲੇ ਗਿਆ, ਤੇ ਬਾਈ ਉਸ ਟਾਈਮ ਮੌਕਾ ਸਾਂਭਦੇ, ਬਣ ਜਾਂਦੇ ਆਗੂ। ਕੋਈ ਧਰਨੇ ਦੇ ਖਿਲਾਫ ਨਹੀਂ ਹੈਗਾ ਮੈਂ, ਮੈਂ ਵੀ ਕਿਸਾਨ ਦਾ ਹੀ ਪੁੱਤ ਹਾਂ, ਜੱਟ ਜ਼ਿਮੀਂਦਾਰ ਹਾਂ ਮੈਂ ਵੀ। ਆਪਾਂ ਦੂਏ ਨੂੰ ਤਾਂ ਜਦੇ ਲੱਗ ਜਾਂਦੇ ਕਹਿਣ ਯਾਰ, ਹੈ ਨਾ, ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ। ਤੇ ਜਿਹੜੇ ਸੁਣਦੇ ਵੀ ਆ ਬਾਈ, ਜੇ ਮੇਰੀ ਗੱਲ ਠੀਕ ਲੱਗੀ ਨਾ ਤਾਂ ਇੰਨੀ ਕੁ ਸ਼ੇਅਰ ਕਰ ਦਿਓ ਵੀ ਰੋਮੀ ਤੱਕ ਪਹੁੰਚਾ ਦਿਓ ਵੀ ਰਿਪਲਾਈ ਨਹੀਂ ਹੈਗਾ, ਇਹ ਸਵਾਲ ਹੈ, ਕਲੀਅਰ ਕਰ ਦਿਓ। ਉਹਦਾ ਇਹ ਤਾਂ ਮੈਂ ਗਿਆ ਤਾਂ ਤੁਹਾਡੀ ਵੀਡੀਓ ਥੱਲੇ ਕਮੈਂਟ ਤਾਂ ਬੰਦ ਕਰਿਆ, ਮੈਂ ਕੁੱਤੀਆ ਬੰਦਾ ਕਮੈਂਟ ਨਹੀਂ ਕਰ ਸਕਦਾ। ਕਿਉਂ ਫਿਰ ਕਮੈਂਟਾਂ ਤੇ ਕਾਹਦਾ ਡਰ ਲੱਗਦਾ? ਵੀਡੀਓ ਬਣਾਉਣੀ ਨਹੀਂ ਤੀ ਮੈਂ, ਇਸੀ ਗੱਲ ਦੇ ਮਾਰੇ ਨੇ ਵੀਡੀਓ ਬਣਾਈ ਵੀ ਤੁਹਾਡੇ ਤੱਕ ਗੱਲ ਪਹੁੰਚੇ ਤਾਂ ਸਹੀ ਵੀ ਹਾਂ ਕੌਣ ਕਿਆ ਕਰਦਾ। ਵੀ ਖੋਲੋ ਕਮੈਂਟ ਸਾਰੇ ਵੀ ਹਾਂ ਥੱਲੇ ਸੁਣੋ ਵੀ ਅਗਲਾ ਕਿਆ ਕਹਿੰਦਾ ਹੈ। ਬਣੇ ਤੁਸੀਂ ਹੋਏ ਬਾਗੀ, ਆਪਣੇ ਦੇ ਖਿਲਾਫ ਹੀ ਚੱਲਣ ਲੱਗੇ ਹੋਏ ਹਨਾ। ਆਪਣੇ ਸਿੰਘ ਬਾਗੀ ਹੋਏ ਤੇ ਆਪਣੇ ਹੱਕਾਂ ਵਾਸਤੇ, ਤੁਸੀਂ ਬਾਗੀ ਹੋਏ ਦੂਏ ਲੱਤਾਂ ਖਿੱਚਣੇ ਨੂੰ ਬਸ। ਜੇ ਗੱਲ ਬਾਈ ਸਾਰਿਆਂ ਠੀਕ ਲੱਗੇ ਤਾਂ ਸ਼ੇਅਰ ਕਰਿਓ ਵੀ ਉਹਦੇ ਤੱਕ ਪਹੁੰਚੇ ਇੱਕ ਵਾਰੀ। ਜਿਹੜਾ ਲੱਗ ਜਾਂਦਾ ਨਾ ਕਹਿਣ ਚੱਕ ਕੇ ਵੀ ਹਾਂ ਇਹਨੂੰ ਫੋਨ ਕਿਹਨੇ ਫੜਾਤਾ ਤੁਹਾਨੂੰ, ਤੁਸੀਂ ਐ ਫੋਨ ਦੇ ਮਾਹਰ, ਹੋਰ ਤਾਂ ਗੱਲ ਕਰ ਹੀ ਨਹੀਂ ਸਕਦਾ ਕੋਈ। ਹੱਦ ਹੈ ਯਾਰ। ਹੁਣ ਇਹ ਤੀ ਹੁਣ ਮਿੰਟ ਹੁਣ ਲੱਗ ਜਾਓ ਕਹਿਣਾ ਵੀ ਹਾਂਜੀ ਜਿਹੜਾ ਏਜੰਸੀਆਂ ਦਾ ਬੰਦਾ, ਇਹਨੂੰ ਕਿਹਾ ਜਾਂਦਾ ਏਜੰਸੀਆਂ ਦਾ ਬੰਦਾ, ਜਿਹੜਾ ਆਪਣੇ ਹੀ ਬੰਦੇ ਪਹਿਲਾਂ ਸੰਸੇ ਖੜ੍ਹੇ ਕਰੇ ਨਾ ਦੀਪ ਸਿੱਧੂ ਖਿਲਾਫ, ਪਹਿਲਾਂ ਉਹਨੂੰ ਗੱਦਾਰ ਦਾ ਠੱਪਾ ਲਾਤਾ, ਹੁਣ ਚੱਕੇ ਹੁਣ ਲੱਖੇ ਸਿਧਾਣੇ ਤੇ ਲਾ ਦੇ ਠੱਪਾ ਵੀ ਗੱਦਾਰ ਹੈ ਨਾ। ਹਲੇ ਤੱਕ ਮਾੜਾ ਤਾਂ ਨਹੀਂ ਕੁਛ ਕਰਿਆ ਉਹਨੇ, ਕਿਆ ਮਾੜਾ ਕਰਤਾ ਲੱਖੇ ਨੇ, ਇੱਕ ਗੱਲ ਦੱਸ ਦੇ ਬਾਈ। ਚੱਲ ਪਹਿਲਾਂ ਆਪਣੀ ਲਾਈਫ 'ਚ ਜੋ ਹੈਗਾ ਤਾਂ ਹੈਗਾ, ਤਾਂ ਆਪਣੇ ਸਾਰਿਆਂ ਨੂੰ ਪਤਾ ਹੈ। ਪਰ ਹੁਣ ਇਸ ਟਾਈਮ ਬਾਈ ਉਹ ਇਕੱਲਾ ਬੋਲ ਹੀ ਸਕਦੇ ਆ, ਵਿਸਲ ਬਲੋਅਰ ਦਾ ਕੰਮ ਹੀ ਕਰ ਸਕਦੇ ਆ, ਉਹ ਕਰ ਰਹੇ ਆ। ਜੇ ਤੁਸੀਂ ਜ਼ਿਆਦਾ ਵਿਦਵਾਨ ਹੈ ਤਾਂ ਆ ਜਾਓ ਫਿਰ ਲੱਗੋ ਅੱਗੇ। ਐਵੇਂ ਯਾਰ ਆਹ ਵੀ ਮਾੜਾ ਉਹ ਵੀ ਮਾੜਾ, ਤੁਸੀਂ ਸਾਰੇ ਹੀ ਮਾੜੇ ਬਣਾਤੇ ਹੈ ਨਾ, ਤੁਸੀਂ ਐ ਇਕੱਲੇ ਚੰਗੇ ਬਸ। ਬਾਹਰ ਬੈਠੇ ਬੜੇ ਪੰਜਾਬ ਦਰਦੀ। ਉਹ ਦੂਆ ਇਟਲੀ ਵਾਲਾ ਮੁੰਡਾ, ਉਹਨੂੰ ਵੀ ਅਗਲੇ ਨੇ ਜੇ ਸੱਚ ਨਾ ਸੱਚ ਸੁਣ ਨਹੀਂ ਹੁੰਦਾ ਕਿਸੇ ਦੇ, ਸੱਚ ਸੁਣਨਾ ਔਰ ਹਜਮ ਕਰਨਾ ਬਹੁਤ ਔਖਾ। ਬਾਕੀ ਇੱਕ ਆਪਣੀ ਭੈਣ ਉਹ ਵੀ ਨੈਂਸੀ ਗਰੇਵਾਲ, ਕਿਆ ਨਾਂ ਉਹਦਾ, ਉਹ ਵੀ ਆਹੀ ਕੰਮ ਤੇ ਲੱਗੀ ਬਸ, ਫੋਨ ਵੀਡੀਓ ਪਾਉਣੇ ਜੋਗੇ ਆਪਾਂ। ਉਹ ਤਾਂ ਨਹੀਂ ਬੈਨ ਹੈਗੀ, ਉਹ ਤਾਂ ਫਿਰ ਜੇ ਇੰਨਾ ਹੈ ਤਾਂ ਆ ਕੇ ਮੇਰੀ ਭੈਣ ਇੱਥੇ ਆ ਕੇ ਉਹ ਲੱਗ ਜਾਵੇ ਅੱਗੇ ਬਣੇ ਆਗੂ। ਆਖੇ ਭਾਨੇ ਸਿੱਧੂ ਭੈਣ ਨੇ ਉਹਦੇ ਨਾਲ ਵਿਆਹ ਕਰਾ ਲਏ, ਉਹ ਉਹਨਾਂ ਦੀ ਪਰਸਨਲ ਲਾਈਫ ਜੋ ਮਰਜ਼ੀ ਕਰੇ, ਤੁਸੀਂ ਕੌਣ ਹੁੰਦੇ ਕਹਿਣੇ ਵਾਲੇ? ਬਾਕੀ ਰਿਪਲਾਈ ਨਹੀਂ ਹੈ ਬਾਈ, ਇਹਨਾਂ ਗੱਲਾਂ ਦਾ ਜਵਾਬ ਦਿਓ। ਹੋਰ ਫਾਲਤੂ ਭਕਾਈ ਮਾਰ ਕੇ ਕੁਛ ਨਹੀਂ ਮਿਲਣਾ, ਨੁਕਸਾਨ ਆਪਣਾ ਹੀ ਹੋਣਾ ਔਰ ਹੋ ਰਿਹਾ। ਜੇ ਆਪਾਂ ਕਿਸੇ ਦਾ ਸਾਥ ਨਹੀਂ ਦੇ ਸਕਦੇ ਨਾ ਤਾਂ ਉਹਦੇ ਉਲਟ ਵੀ ਨਾ ਚੱਲੋ ਜਦ ਤੱਕ ਉਹ ਕਰ ਰਿਹਾ। ਹਾਲੇ ਤੱਕ ਕੁਛ ਮਾੜਾ ਨਹੀਂ ਕਰਿਆ ਇਹਨਾਂ ਨੇ, ਜਦ ਕਰੂੰਗੇ ਇਹਨਾਂ ਨੂੰ ਵੀ ਘੇਰੂੰਗੇ ਬਾਈ ਆਪਾਂ। ਆਪਾਂ ਕਿਹੜੇ ਬਾਹਰ ਚੱਲੇ ਹਾਂ ਜਾਂ ਉਹ ਭੱਜ ਜੂਗੇ ਇੱਥੇ ਤੇ। ਟਾਈਮ ਦਿਓ ਉਹਨਾਂ ਦੇ ਕਰਨੇ ਦਾ ਟਾਈਮ ਆਇਆ, ਜਦ ਕੁਛ ਕਰੂੰਗੇ ਤਾਂ ਹੀ ਹੈ। ਜੇ ਆਪਾਂ ਐਵੇਂ ਉਹਨਾਂ ਲੱਤਾਂ ਹੀ ਖਿੱਚੀ ਜਾਣੀਆਂ ਤਾਂ ਫਿਰ ਤਾਂ ਬਾਈ। ਠੀਕ ਹੈ ਜੀ, ਧੰਨਵਾਦ।